ਸਿਮਰੋ ਅੰਗਦ ਦੂਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਉ, ਗੁਰ ਹਿਰਦੈ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਗੁਰੂ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ। ਗੁਰੂ ਹਰਗੋਬਿੰਦ ਸੁਭ ਸੁਮਤ ਪ੍ਰਕਾਸ਼ਕ। ਗੁਰੂ ਹਰਿ ਰਾਏ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰੂ ਹਰਿ ਕ੍ਰਿਸ਼ਨ ਮਨਾਉ ਬਹੂਰੀ। ਗੁਰੂ ਤੇਗ ਬਹਾਦਰ ਪਰਮ ਕਿਰਪਾਲਾ, ਸਤਿਗੁਰ ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬੇਸਾਲਾ। ਧਰੁ ਤਰਾ ਪਰ ਪੁੰਨ ਪੁੰਨ ਸੀਸਾ, ਵਾਹਿਗੁਰੂ ਪੁੰਨ ਪੁੰਨ ਸੀਸਾ। ਬੰਦੋ ਬਾਰ ਬਾਰ ਜਗਦੀਸਾ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਗਨ ਬਿਨਾਸਨ ਸੋਇ। ਸ੍ਰੀ ਨਾਨਕ ਪਰਸੋਤਮੰ ਪਰਮ ਪਰਾਵਰ ਨਾਥ। ਯੁਗਲ ਚਰਨ ਮਮ ਬੰਦਨਾ ਧਰ ਪਰ ਧਰ ਕਰ ਮਾਥ। ਜਿਸ ਮਹਿ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ ਅਨੁਰਾਗ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜ ਬਿਜੋਗ। ਦਾਸ ਗੋਬਿੰਦ ਫਤਿਹ ਖਾਲਸਾ, ਦਰਸ ਪਰਸ ਮਿਟਹਿ ਸੋਗ। ਆਤਮ ਰਸ ਜੋ ਜਾਣਹੀ, ਸੋ ਹੈ ਖਾਲਸ ਦੇਵ। ਬ੍ਰਹਮੈ ਮੋ ਮਹਿ ਤਾਸ ਮੈ ਰੰਚਕ ਨਾਹਿਨ ਭੇਦ। ਮੂਕ ਉਚਰੈ ਸ਼ਾਸਤਰ ਖਟ ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੂ ਸੁਨੈ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ। ਜੀ ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ। ਜੀ ਆਪ ਲੇਹੁ ਤੁਮ ਕਥਾ ਸੁਧਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੋਹਰਾ। ਸੁੰਦਰ ਬਦਨ ਨਿਕੰਦਨ ਦੁਖ, ਸਦਨ ਸੁਖਨ ਗੁਣ ਭੂਰ। ਸ੍ਰੀ ਸਤਿਗੁਰ ਹਰਿ ਕ੍ਰਿਸ਼ਨ ਜੀ, ਜੈ ਜੈ ਮੰਗਲ ਮੂਰ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਦਸ ਗੁਰੂ ਸਾਹਿਬਾਨ ਦੀ ਜਾਗਦੀ ਜੋਤ, ਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਸਜੇ ਪਾਵਨ ਦਰਬਾਰਾਂ ਵਿਖੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਵਿਖੇ ਸੰਧਿਆ ਵੇਲੇ ਦੇ ਦੀਵਾਨਾਂ ਅੰਦਰ ਹਾਜ਼ਰੀਆਂ ਭਰ ਰਹੇ ਗੁਰੂ ਪਿਆਰੇ Khalsa ਜੀ, ਵੱਡੇ ਭਾਗ ਜੋ ਆਪ ਜੀ ਨਿਤਾ ਪ੍ਰਤੀ ਮਿਲੇ ਮਨੁੱਖਾ ਜੀਵਨ ਨੂੰ ਸਫਲਾ ਕਰਨ ਵਾਸਤੇ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜਿਨ੍ਹਾਂ ਦਾ ਅੰਮ੍ਰਿਤਮਈ ਇਤਿਹਾਸ ਸਰਵਣ ਕਰ ਰਹੇ। ਪਿਛਲੇ ਪ੍ਰਕਰਨ ਅੰਦਰ ਆਪ ਜੀਆਂ ਨੇ ਸਰਵਣ ਕੀਤਾ ਹੈ, ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜਿਸ ਵੇਲੇ ਲੇਖਾ ਹਿਸਾਬ ਹੋ ਗਿਆ, ਮੁਨਸ਼ੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦਾ ਜਦੋਂ ਵਾਧਾ ਨਿਕਲਿਆ ਤੇ ਬੜਾ ਸ਼ਰਮਸਾਰ ਹੋਇਆ। ਜਿਸ ਵੇਲੇ ਹਿਸਾਬ ਕਰ ਰਿਹਾ ਸੀ, ਪੰਜ ਦਿਨ ਦਾ ਲਗਾਤਾਰ ਲੰਬਾ ਸਮਾਂ ਹਿਸਾਬ ਹੋਇਆ। ਪਾਤਸ਼ਾਹ ਨੂੰ ਬੜੇ ਕਠੋਰ ਬੋਲ ਬੋਲਦਾ ਸੀ, ਕਹਿੰਦਾ ਸੀ ਬਈ ਸਾਡਾ ਕਦੇ ਤੁਸੀਂ ਧਿਆਨ ਹੀ ਨਹੀਂ ਕੀਤਾ, ਪਤਾ ਨਹੀਂ ਕਿ ਸਾਨੂੰ ਵੀ ਕੋਈ ਦੇਣਾ ਲੈਣਾ ਹੁੰਦਾ। ਹੁਣ ਦੱਸਾਂਗਾ ਤੁਹਾਨੂੰ ਪਤਾ ਲੱਗੇਗਾ, ਜਦੋਂ ਪੈਸੇ ਤੁਹਾਡੇ ਵੱਲ ਦੌਲਤ ਖਾਨ ਦੇ ਨਿਕਲੇ ਤੇ ਫਿਰ ਤੁਹਾਨੂੰ ਇੱਥੋਂ ਦੇਣ ਤੋਂ ਬਿਨਾਂ ਨਹੀਂ ਛੱਡਾਂਗਾ। ਇੱਥੇ ਬੈਠਿਆਂ ਪਹਿਲਾਂ ਪੈਸੇ ਲਵਾਂਗਾ, ਫੇਰ ਭੇਜਾਂਗਾ। ਤੇ ਮਨ ਹੀ ਮਨ ਸੋਚਦਾ ਬਈ ਹੁਣ ਮੋਦੀ ਖਾਨਾ ਬੰਦ ਹੋਇਆ ਹੀ ਸਮਝੋ।
ਪੰਜ ਦਿਨ ਹਿਸਾਬ ਕੀਤਾ, ਪਾਤਸ਼ਾਹ ਦਾ ਤਿੰਨ ਸੌ ਤੇ ਇੱਕੀ ਰੁਪਈਏ ਵਾਧਾ ਨਿਕਲਿਆ। ਸ਼ਰਮਸਾਰ ਹੋਇਆ, ਇਹ ਦੌਲਤ ਖਾਂ ਦੇ ਕੋਲ ਵੀ ਨਹੀਂ ਗਿਆ ਤੇ ਆਪਣੇ ਘਰ ਚਲਿਆ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਆ ਮੋਦੀ ਖਾਨੇ ਤੇ ਸਜ ਗਏ। ਉਸੇ ਤਰ੍ਹਾਂ ਹੀ ਫੇਰ ਸੇਵਾ ਸੰਗਤਾਂ ਦੀ ਮਹਾਰਾਜ ਬਖਸ਼ਿਸ਼ਾਂ ਰਹਿਮਤਾਂ ਵਰਤਾ ਰਹੇ। ਇਧਰ ਭਾਈਆ ਜੈ ਰਾਮ ਜੀ ਨੂੰ ਪਤਾ ਲੱਗਾ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਵਾਧਾ ਨਿਕਲਿਆ। ਇਹ ਦੌਲਤ ਖਾਨ ਦੇ ਪਾਸ ਪਹੁੰਚੇ, ਜਾ ਕੇ ਦੌਲਤ ਖਾਨ ਨੂੰ ਆਖਿਆ ਬਈ ਤੁਸੀਂ ਤੇ ਕਹਿੰਦੇ ਸੀ, ਤੁਹਾਡਾ ਮੁਨਸ਼ੀ ਕਹਿੰਦਾ ਸੀ, ਈਰਖਾਲੂ ਲੋਕ ਕਹਿੰਦੇ ਸੀ ਬਈ ਗੁਰੂ ਨਾਨਕ ਮੋਦੀ ਖਾਨਾ ਲੁਟਾ ਰਿਹਾ ਹੈ, ਤੇ ਜੇ ਮਹਾਰਾਜ ਨੇ ਮੋਦੀ ਖਾਨਾ ਲੁਟਾ ਦਿੱਤਾ ਤੇ ਫੇਰ ਉਹਨਾਂ ਦਾ ਵਾਧਾ ਕਿਵੇਂ ਨਿਕਲ ਆਇਆ? ਤੇ ਦੌਲਤ ਖਾਨ ਕਹਿੰਦਾ ਵਾਧਾ ਕਿਹਦਾ ਨਿਕਲਿਆ, ਮੋਦੀ ਵੱਲ ਸਾਡਾ ਜਾਂ ਸਾਡੇ ਵੱਲ ਮੋਦੀ ਦਾ? ਤੇ ਉਸ ਵੇਲੇ ਭਾਈਆ ਜੀ ਕਹਿਣ ਲੱਗੇ ਬਈ ਖਬਰ ਪੱਕੀ ਮੈਨੂੰ ਵੀ ਨਹੀਂ ਹੈ ਤੇ ਤੁਹਾਡੇ ਤੱਕ ਨਹੀਂ ਖਬਰ ਆਈ। ਉਹਨੇ ਆਖਿਆ ਵੀ ਮੈਨੂੰ ਤੇ ਪਤਾ ਨਹੀਂ ਅਜੇ। ਮੁਨਸ਼ੀ ਨੂੰ ਨਾਲ ਦੀ ਨਾਲ ਬੁਲਾਇਆ ਗਿਆ। ਮੁਨਸ਼ੀ ਨੇ ਆ ਕਰਕੇ ਦੱਸਣਾ ਕੀਤਾ, ਕਹਿੰਦਾ ਜੀ ਮੈਂ ਬੜੀ ਸੋਧ ਕੇ ਬੜੀ ਸੋਚ ਵਿਚਾਰ ਕੇ ਹਿਸਾਬ ਕੀਤਾ ਤੇ ਮਹਾਰਾਜ ਗੁਰੂ ਨਾਨਕ ਸਾਹਿਬ ਦਾ ਵਾਧਾ ਨਿਕਲਿਆ ਹੈ ਤਿੰਨ ਸੌ ਤੇ ਇੱਕੀ ਰੁਪਈਏ। ਤੇ ਉਸ ਵੇਲੇ ਦੌਲਤ ਖਾਂ ਆਖਦਾ ਹੈ ਕਿ ਇਹ ਜਿਹੜੇ ਲੋਕ ਨੇ ਇਹ ਨਹੀਂ ਸਮਝ ਸਕਦੇ ਮਹਾਰਾਜ ਦੀ ਇਸ ਕਰਨੀ। ਜਿੰਨਾ ਮਹਾਰਾਜ ਵਰਤਾਉਂਦੇ ਨੇ, ਲੋਕਾਂ ਨੂੰ ਦਾਨ ਦਿੰਦੇ ਨੇ, ਗਰੀਬਾਂ ਦਾ ਪੇਟ ਭਰਦੇ ਨੇ, ਇਹਨਾਂ ਦਾ ਖਜ਼ਾਨਾ ਹੋਰ ਵੀ ਵੱਧਦਾ ਜਾਂਦਾ। ਉਸ ਵੇਲੇ ਆਪਣੇ ਖਜ਼ਾਨਚੀ ਨੂੰ ਬੁਲਾਇਆ ਗਿਆ, ਜਿਹਦਾ ਨਾਮ ਹੈ ਭਵਾਨੀ ਦਾਸ, ਤੇ ਕੈਸ਼ੀਅਰ ਨੂੰ ਸੱਦ ਕੇ ਖਜ਼ਾਨਚੀ ਨੂੰ ਆਖਿਆ ਕਿ ਜਿਹੜਾ ਮਹਾਰਾਜ ਦਾ ਵਾਧਾ ਨਿਕਲਿਆ ਹੈ ਉਹ ਵੀ ਦੇ ਦਿਓ ਤੇ ਤਿੰਨ ਹਜ਼ਾਰ ਰੁਪਈਆ ਹੋਰ ਦਿਓ, ਬਈ ਗੁਰੂ ਨਾਨਕ ਸਾਹਿਬ ਨੇ ਹੋਰ ਵੀ ਮਾਲ ਸਮਾਨ ਪਾਣਾ। ਭਾਈ ਬਾਲਾ ਜੀ ਕਹਿੰਦੇ ਬਈ ਮੈਂ ਨਾਲ ਸਾਂ ਮਹਾਰਾਜ ਦੇ, ਉਹ ਮਾਇਆ ਦੀਆਂ ਥੈਲੀਆਂ ਅਸੀਂ ਆਪ ਹੱਥੀਂ ਚੁੱਕ ਕਰਕੇ ਲਿਆਏ, ਲਿਆ ਕਰਕੇ ਘਰ ਰੱਖੀਆਂ ਤੇ ਮਹਾਰਾਜ ਫੇਰ ਉਵੇਂ ਮਾਇਆ ਵਰਤਾਉਣ ਲੱਗੇ, ਸੰਗਤਾਂ ਨੂੰ ਰਾਸ਼ਨ ਦੇਣ ਲੱਗੇ, ਆਇਆਂ ਦੀ ਲੋੜਵੰਦਾਂ ਦੀਆਂ ਲੋੜਾਂ ਪੂਰੀਆਂ ਕਰ ਰਹੇ। ਆਓ ਜੀ ਸਰਵਣ ਕਰੋ ਇਤਿਹਾਸ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੇ ਵਿਵਾਹ ਦੇ ਸਾਹਾ ਚਿੱਠੀ ਆ ਰਹੀ ਹੈ ਬਾਬਾ ਮੂਲ ਚੰਦ ਜੀ ਦੇ ਘਰ ਤੋਂ। ਆਓ ਸਰਵਣ ਕਰੋ ਇਤਿਹਾਸ, ਚਿੱਤ ਬਿਰਤੀਆਂ ਨੂੰ ਇਕਾਗਰ ਕਰੋ, ਸਾਹਿਬਾਂ ਦੇ ਚਰਨਾਂ ਦਾ ਧਿਆਨ ਕਰ ਰੱਖੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੋਹਰਾ। ਸੁੰਦਰ ਬਦਨ ਨਿਕਦਨ ਦੁਖ ਸਦਨ ਸੁਖਨ ਗੁਣ ਭੂਰ।
ਕਵੀ ਰਾਜ ਕਵੀ ਸੰਤੋਖ ਸਿੰਘ ਜੀ ਲਿਖਦੇ, ਕਹਿੰਦੇ ਜਿਨ੍ਹਾਂ ਦਾ ਮੁਖ ਬੜਾ ਸੋਹਣਾ ਹੈ, ਜਿਨ੍ਹਾਂ ਦਾ ਐਸੀ ਬਖਸ਼ਿਸ਼ ਹੁੰਦੀ ਹੈ ਕਿ ਜਿਨ੍ਹਾਂ ਦਾ ਨਾਮ ਲਿਆ ਦੁੱਖ ਟੁੱਟ ਜਾਂਦੇ, ਦੁੱਖ ਨਾਸ ਕਰਨ ਵਾਲੇ ਨੇ ਤੇ ਸੁੱਖਾਂ ਦੇ ਘਰ ਹਨ ਤੇ ਗੁਣਾਂ ਦੇ ਵਿੱਚ ਵੱਡੇ ਨਿਪੁੰਨ ਹਨ, ਬੇਅੰਤ ਗੁਣਾਂ ਦੇ ਮਾਲਕ ਨੇ। ਸ੍ਰੀ ਸਤਿਗੁਰ ਹਰਿ ਕ੍ਰਿਸ਼ਨ ਜੀ ਜੈ ਜੈ ਮੰਗਲ ਮੂਲ। ਕਹਿੰਦੇ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਐਸੇ ਪਾਤਸ਼ਾਹ ਜੀਆਂ ਨੂੰ ਮੈਂ ਜੈ ਜੈਕਾਰ ਕਰਦਾ ਹਾਂ। ਸਤਿਗੁਰੂ ਜੀ ਤੁਹਾਡੀ ਸਦਾ ਹੀ ਜੈ ਹੋਵੇ। ਸਵਈਆ ਐਸੇ ਹੀ ਕਾਲ ਬਤੀਤ ਕਰ ਇੱਕ ਸਾਲ ਭਇਓ ਪਸਚਾਤ ਸਗਾਈ। ਇਸ ਤਰ੍ਹਾਂ ਭਾਈ ਮਹਾਰਾਜ ਮੋਦੀ ਖਾਨੇ ਤੇ ਬੈਠੇ, ਮਹਾਰਾਜ ਮੋਦੀ ਖਾਨਾ ਲੁਟਾ ਰਹੇ, ਸੰਗਤਾਂ ਨੂੰ ਝੋਲੀਆਂ ਭਰ ਰਹੇ, ਆਇਆਂ ਗਿਆਂ ਦੀਆਂ ਲੋੜਾਂ ਪੂਰੀਆਂ ਕਰ ਰਹੇ। ਜੋ ਵੀ ਆ ਕਰਕੇ ਕੋਈ ਮੰਗਦਾ ਹੈ ਮਹਾਰਾਜ ਖਾਲੀ ਨਹੀਂ ਜਾਣ ਦਿੰਦੇ। ਸਵੇਰੇ ਅੰਮ੍ਰਿਤ ਵੇਲੇ ਤੋਂ ਹੀ ਸਜ ਜਾਂਦੇ ਤੇ ਦੇਰ ਰਾਤ, ਕਵੀ ਜੀ ਨੇ ਪਹਿਰ ਇੱਕ ਲਿਖਿਆ ਹੈ, ਇੱਕ ਪਹਿਰ ਰਾਤ ਵੀ ਲੰਘ ਜਾਂਦੀ ਹੈ ਮੋਦੀ ਖਾਨੇ ਤੇ। ਇਸ ਤਰ੍ਹਾਂ ਮਹਾਰਾਜ ਨੇ ਜਦੋਂ ਸੇਵਾ ਕਰ ਰਹੇ, ਸਮਾਂ ਬਤੀਤ ਹੋ ਰਿਹਾ, ਕਹਿੰਦੇ ਇੱਕ ਸਾਲ ਲੰਘ ਗਿਆ ਸਤਿਗੁਰਾਂ ਦੀ ਸਗਾਈ ਹੋਈ ਨੂੰ। ਮੂਲੇ ਨੈ ਲੀਨ ਬੁਲਾਏ ਜੋਤਮ ਸਾਦਰ ਆਸਨ ਦੀਨੋ ਡਸਾਈ। ਇਧਰ ਬਾਬਾ ਮੂਲ ਚੰਦ ਜੀ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਸਹੁਰਾ ਸਾਹਿਬ, ਇਹਨਾਂ ਨੇ ਬ੍ਰਾਹਮਣ ਨੂੰ ਬੁਲਾਇਆ ਹੈ। ਸਾਲ ਹੋ ਗਿਆ, ਸਾਹਾ ਚਿੱਠੀ ਲਿਖਣੀ ਹੈ। ਬ੍ਰਾਹਮਣ ਪੰਡਤ ਜੀ ਆਏ, ਉਹਨਾਂ ਦੇ ਵਾਸਤੇ ਸੋਹਣਾ ਆਸਣ ਵਿਛਾ ਬਿਠਾਇਆ। ਰਸ ਪੈ ਸਾਹਾ ਸੁਧਾਏ ਕੈ ਸੁਧ ਲਿਖੀ ਪਤੀਆ ਤਤਕਾਲ ਪਠਾਈ। ਉਸ ਵੇਲੇ ਕਹਿੰਦੇ ਸੁਧ ਦਿਹਾੜਾ ਵੇਖਿਆ ਗਿਆ ਤੇ ਪੰਡਤ ਜੀ ਨੂੰ ਬਿਠਾ ਕਰਕੇ ਸਾਹਾ ਚਿੱਠੀ ਸੁਧਵਾ ਕੇ ਸੋਧ ਕੇ ਡੇਟ ਤੇ ਲਿਖੀ ਗਈ ਹੈ। ਮਾਸ ਅਸਾੜ ਸੁਦੀ ਸਪਤ ਸੁਲਤਾਨਪੁਰੇ ਨਰ ਕੀਨੀ ਹੈ ਧਾਈ। ਤੇ ਕਹਿੰਦੇ ਉਸ ਵੇਲੇ ਹਾੜ ਦਾ ਮਹੀਨਾ ਹੈ, ਮਾਸ ਅਹਾੜ, ਹਾੜ ਦੇ ਮਹੀਨੇ ਦੀ ਤੇ ਸੁਦੀ ਸਪਤੈ ਸਤਮੀ, ਸੁਦੀ ਸਤਮੀ ਹੈ ਹਾੜ ਦੇ ਮਹੀਨੇ ਦੀ ਸੱਤ ਤਰੀਕ। ਤੇ ਸੁਲਤਾਨਪੁਰੇ ਨਰ ਕੀਨੀ ਹੈ ਧਾਈ, ਚਿੱਠੀ ਲਿਖ ਕਰਕੇ ਤੇ ਵਿਆਹ ਦੀ ਇਹ ਡੇਟ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦੀ, ਹਾੜ ਦਾ ਮਹੀਨਾ ਹੈ ਤੇ ਡੇਟ ਸਤਮੀ ਹੈ।
ਤੇ ਕਹਿੰਦੇ ਸੁਲਤਾਨਪੁਰ ਭੇਜਣਾ ਕੀਤੀ ਹੈ ਚਿੱਠੀ, ਸਾਹਾ ਚਿੱਠੀ ਲਿਖ ਕਰਕੇ। ਆਨ ਕੈ ਨਾਨਕੀ ਭਉਨ ਦਈ ਸੁਨ ਕੈ ਮਨ ਮਾਹੇ ਖਿਰੀ ਸੁਖ ਬਾਰੀ। ਆ ਕਰਕੇ ਬੇਬੇ ਨਾਨਕੀ ਦੇ ਘਰ ਚਿੱਠੀ ਲੈ ਕਰਕੇ ਉਹ ਸੱਜਣ ਪਹੁੰਚ ਗਿਆ। ਜਦੋਂ ਆਏ ਤੇ ਬੇਬੇ ਜੀ ਹੋਰਾਂ ਨੂੰ ਪਤਾ ਲੱਗਾ ਹੈ ਕਿ ਬਈ ਭਰਾ ਦਾ ਵਿਵਾਹ ਦੀ ਸਾਹਾ ਚਿੱਠੀ ਆਈ ਹੈ, ਖੁਸ਼ੀ ਚੜ ਗਈ ਹੈ। ਭਰਾਤਾ ਕੋ ਪਾਨ ਗ੍ਰਹਿਣ ਹੋਵੇ ਅਰ ਬਾਸਰ ਆਜ ਕੇ ਮੈਂ ਬਲਿਹਾਰੀ। ਅੱਜ ਵਿਆਹ ਦੀ ਚਿੱਠੀ ਆਈ ਹੈ, ਮੇਰੇ ਵੀਰ ਦਾ ਹੁਣ ਵਿਆਹ ਹੋਣਾ ਹੈ, ਵਿਆਹ ਦੇ ਦਿਹਾੜਾ ਲਿਖ ਕੇ ਭੇਜਿਆ ਹੈ। ਤੇ ਬੜੀ ਵੱਡੀ ਖੁਸ਼ੀ ਹੈ ਉਸ ਵੇਲੇ, ਮਨ ਹੀ ਮਨ ਬੇਬੇ ਨਾਨਕੀ ਜੀ ਝੂਮਣ ਲੱਗੇ ਖੁਸ਼ੀ ਵਿੱਚ। ਪਾਤੀ ਲੇ ਹੱਥ ਜੈਰਾਮ ਤਜੈ ਦਿਨ ਦਿਜ ਲੀਨੋ ਬੁਲਾਏ ਕੈ ਪਾਠ ਉਚਾਰੀ। ਕਹਿੰਦੇ ਭਾਈਆ ਜੈ ਰਾਮ ਜੀ ਨੇ ਆਦਰ ਸਹਿਤ ਉਹ ਚਿੱਠੀ ਲਈ ਹੈ ਤੇ ਬ੍ਰਾਹਮਣ ਨੂੰ ਸੱਦਣਾ ਕੀਤਾ ਹੈ ਚਿੱਠੀ ਪੜਨ ਵਾਸਤੇ। ਸ਼ਰੋਨਨ ਮੈਂ ਸੁਨ ਮਾਸ ਆਹਾੜ ਕੀ ਕੀਨੀ ਤਿਆਰੀ ਸਭੈ ਅਗਵਾਰੀ। ਜਦੋਂ ਉਹ ਕੰਨਾਂ ਦੇ ਨਾਲ ਕਹਿੰਦੇ ਸੁਣਿਆ ਹੈ ਸਾਹਾ ਚਿੱਠੀ ਨੂੰ, ਜਦੋਂ ਪੰਡਤ ਜੀ ਨੇ ਪੜ੍ਹ ਕੇ ਸੁਣਾਇਆ ਬਈ ਹਾੜ ਦੇ ਮਹੀਨੇ ਦੀ ਸੱਤ ਤਰੀਕ ਹੈ, ਤੇ ਉਸ ਵੇਲੇ ਕਹਿੰਦੇ ਹੁਣ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਕੀਨ ਬੜ ਉਤਸ਼ਾਹ ਭਲੋ ਚੱਲ ਨਾਗਰੀ ਆਵਤ ਲੋਚਨ ਚਾਰੀ। ਤੇ ਬੇਬੇ ਨਾਨਕੀ ਜੀ ਜਿਹੜੀਆਂ ਰਿਸ਼ਤੇਦਾਰ ਬੀਬੀਆਂ ਸਨ, ਨਗਰ ਦੀਆਂ ਰਹਿਣ ਵਾਲੀਆਂ, ਪ੍ਰੇਮ ਸੀ ਜਿਨ੍ਹਾਂ ਨਾਲ, ਉਹਨਾਂ ਨੂੰ ਬੁਲਾਉਣਾ ਕੀਤਾ ਹੈ। ਸੋਹਣੇ ਨੇਤਰਾਂ ਵਾਲੀਆਂ ਉਸ ਵੇਲੇ ਬੀਬੀਆਂ ਇਕੱਠੀਆਂ ਹੋ ਕਰਕੇ ਆਈਆਂ ਨੇ। ਭੂਖਨ ਅੰਬਰ ਓਢ ਪਟੰਬਰ ਸੁੰਦਰ ਮੰਦਰ ਅੰਦਰ ਨਾਰੀ। ਕਹਿੰਦੇ ਸੋਹਣੇ ਸੋਹਣੇ ਉਹਨਾਂ ਦੇ ਕੱਪੜੇ ਪਾਏ, ਸੋਹਣੇ ਗਹਿਣੇ ਪਾਏ ਹੋਏ, ਕਿਉਂਕਿ ਅੱਜ ਕੱਲ ਦਾ ਜੋ ਕਲਚਰ ਬਦਲ ਗਿਆ। ਅੱਜ ਕੱਲ ਤੇ ਗਵਾਂਢ ਦੇ ਵਿੱਚ ਨਾਲ ਦੀ ਕੰਧ ਦੇ ਪਰਲੇ ਪਾਸੇ ਕੀ ਹੋ ਰਿਹਾ ਨਹੀਂ ਪਤਾ। ਘਰ ਦੇ ਕਮਰੇ ਚਾਰ ਨੇ ਤੇ ਚਾਰੇ ਬੈੱਡਰੂਮ ਬੱਚਿਆਂ ਦਾ ਵੱਖੋ ਵੱਖਰਾ, ਮਾਂ-ਬਾਪ ਦਾ ਵੱਖੋ ਵੱਖਰਾ। ਕੀ ਹੋ ਰਿਹਾ, ਕੀ ਵੇਖ ਰਹੇ, ਕੀ ਕਰ ਰਹੇ ਨਹੀਂ ਪਤਾ। ਪਰ ਪਹਿਲਾਂ ਦੁੱਖ ਹੁੰਦਾ ਸੀ ਤੇ ਸਾਰਾ ਪਿੰਡ ਇਕੱਠਾ ਹੋ ਜਾਇਆ ਕਰਦਾ ਸੀ। ਖੁਸ਼ੀ ਹੋਣੀ ਤੇ ਖੁਸ਼ੀ ਦੇ ਵਿੱਚ ਸ਼ਰੀਕ ਹੋਣਾ, ਬਰਾਤ ਚੜ੍ਹਨੀ ਲੋਕਾਂ ਕੋਠਿਆਂ ਦੇ ਉੱਤੇ ਚੜ੍ਹ ਚੜ੍ਹ ਕੇ ਵੇਖਣਾ। ਅੱਜ ਵਾਲਾ ਸਮਾਂ ਨਹੀਂ ਸੀ, ਪਹਿਲਾਂ ਐਸਾ ਸੀ। ਕਹਿੰਦੇ ਚਿੱਠੀ ਆਈ ਹੈ ਤੇ ਉਸ ਵੇਲੇ ਬੀਬੀਆਂ ਇਕੱਠੀਆਂ ਹੋ ਗਈਆਂ ਖੁਸ਼ੀ ਦੇ ਗੀਤ ਗਾਣ ਵਾਸਤੇ। ਆਸਨ ਡਾਰਤ ਤਾ ਸਤਕਾਰਤ ਧਾਰਤੀ ਨਾਨਕ ਆਨੰਦ ਭਾਰੀ। ਆਸਣ ਵਿਛਾਇਆ ਗਿਆ, ਸਭਨਾਂ ਨੂੰ ਬਿਠਾਇਆ ਗਿਆ ਤੇ ਉਸ ਵੇਲੇ ਬੜਾ ਉਤਸ਼ਾਹ ਹੈ ਬੇਬੇ ਨਾਨਕੀ ਜੀ ਨੂੰ। ਗੀਤਨ ਗਾਵਤ ਜੇ ਮਨ ਭਾਵਤ, ਜੀ ਹਰਖਾਵਤ ਹੈ ਮਿਲ ਸਾਰੀ। ਕਹਿੰਦੇ ਖੁਸ਼ੀ ਦੇ ਗੀਤ ਗਾਉਂਦੀਆਂ, ਮਨ ਬੜਾ ਖੁਸ਼ ਹੈ ਸਭਨਾਂ ਦਾ। ਸਾਰੇ ਉਸ ਵੇਲੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੀ ਵਿਆਹ ਦੀ ਖੁਸ਼ੀ ਵਿੱਚ ਆਨੰਦ ਲੈ ਰਹੇ ਨੇ। ਕਬਿਤ ਨਿਧੇ ਕੈ ਬੁਲਾਏ ਕੈ ਜੈ ਰਾਮ ਇਉ ਅਲਾਏ ਬਚ, ਕੀਜੀਏ ਤਿਆਰੀ ਤਲਵੰਡੀ ਦਰੁੱਤ ਜਾਨ ਕੀ। ਤੇ ਪੰਡਤ ਨਿਧਾ ਜੀ ਨੂੰ ਬੁਲਾਉਣਾ ਕੀਤਾ ਹੈ ਭਾਈਆ ਜੈ ਰਾਮ ਜੀ। ਕਹਿਣ ਲੱਗੇ, ਪੰਡਤ ਜੀ ਤੁਸੀਂ ਇੰਜ ਕਰੋ ਬਈ ਜਲਦੀ ਤਿਆਰਾ ਕਰ ਲਓ, ਤੁਸੀਂ ਤਲਵੰਡੀ ਜਾਣਾ ਹੈ। ਕੁੰਕਮ ਸੁਪਤੀਆ ਸੁਹਾਏ ਮਿਸਟਾਨ ਸੰਗ ਧਾਮ ਹੂੰ ਤੇ ਕਾਢ ਆਨ ਦੀਨੀ ਪਾਨ ਨਾਨਕੀ। ਪੰਡਤ ਜੀ ਤਿਆਰ ਹੋ ਗਏ। ਤਿਆਰ ਹੋ ਕਰਕੇ ਹੁਣ ਚੱਲਣਾ ਹੈ ਸਾਹਾ ਚਿੱਠੀ ਲੈ ਕਰਕੇ। ਤੇ ਉਸ ਵੇਲੇ ਉਸ ਚਿੱਠੀ ਦੇ ਉੱਤੇ ਕਹਿੰਦੇ ਕੁੰਕਮ ਤੇ ਕੇਸਰ ਦਾ ਛਿੜਕਾਅ ਕੀਤਾ ਗਿਆ। ਮਿੱਠੇ ਦੇ ਨਾਲ ਉਹ ਚਿੱਠੀ ਰੱਖ ਕਰਕੇ ਤੇ ਘਰ ਘਰ ਤੋਂ ਬਾਹਰ ਲਿਆ ਕਰਕੇ ਬੇਬੇ ਨਾਨਕੀ ਜੀ ਨੇ ਪੰਡਤ ਜੀ ਨੂੰ ਫੜਾਈ ਹੈ। ਚੱਲਿਓ ਦੇ ਜਤਾਏ ਸਭ ਮਾਰਗ ਬਿਹਾਏ ਕਰ, ਕਾਲੂ ਘਰ ਜਾਏ ਸੁਧ ਦਈ ਹਰ ਖਾਨ ਕੀ। ਪੰਡਤ ਜੀ ਹੁਣ ਚਲਦੇ ਚਲਦੇ ਸੁਲਤਾਨਪੁਰ ਤੋਂ ਇਹ ਪਹੁੰਚ ਗਏ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਘਰ ਤਲਵੰਡੀ। ਤੇ ਜਦੋਂ ਆ ਕਰਕੇ ਖਬਰ ਦਿੱਤੀ ਹੈ, ਘਰ ਦੇ ਵਿੱਚ ਖੁਸ਼ੀ ਦੀ ਇਹ ਖਬਰ ਆਈ ਹੈ। ਮਾਤ ਹਰਖਾਏ ਔਰ ਆਨੰਦ ਨਮਾਏ, ਸ਼ੁਭ ਸਗਨ ਮਨਾਏ ਭਨੇ ਕੌਣ ਮੇਰੇ ਮਾਨ ਕੀ। ਮਾਂ ਅੱਜ ਇੰਨੀ ਕੁ ਖੁਸ਼ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਦੀ, ਕਹਿੰਦੇ ਵੀ ਮੇਰੇ ਬਰਾਬਰ ਦੀ ਖੁਸ਼ੀ ਅੱਜ ਦੱਸੋ ਕਿ ਕੌਣ ਹੋ ਸਕਦਾ, ਕਿਹਨੂੰ ਏਡੀ ਖੁਸ਼ੀ ਹੋ ਸਕਦੀ ਹੈ ਕਿ ਜਦੋਂ ਪੁੱਤਰ ਦੇ ਵਿਆਹ ਦੀ ਸਾਹਾ ਚਿੱਠੀ ਆਈ ਹੈ। ਤੇ ਪੁੱਤਰ ਕੋਈ ਆਮ ਦੁਨਿਆਵੀ ਪੁੱਤਰ ਥੋੜਾ ਹੀ, ਉਹ ਤੇ ਆਪ ਪਰਮੇਸ਼ਰ ਹੈ। ਵੇਖਿਆ ਨਾ ਕੱਲ ਕਿੰਨੇ ਸੰਗਤਾਂ ਦਾ ਉੱਥੇ ਵੱਡਾ ਇਕੱਠ, ਵੱਡਾ ਉਤਸ਼ਾਹ, ਸੰਗਤ ਸੁਣਨ ਵਾਲੇ ਵੀ ਬੇਅੰਤ, ਛਕਣ ਵਾਲੇ ਬੇਅੰਤ, ਛਕਾਉਣ ਵਾਲੇ ਬੇਅੰਤ। ਇਹ ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਆਪਣਾ ਹੀ ਤੇਜ ਪ੍ਰਤਾਪ ਵਰਤਦਾ ਹੈ। ਮਹਾਰਾਜ ਗੁਰੂ ਨਾਨਕ ਸਾਹਿਬ ਜੀਆਂ ਦੀ ਚਿੱਠੀ ਆਈ ਹੈ, ਖੁਸ਼ੀ ਦੇ ਵਿੱਚ ਮਾਂ ਦਾ ਪੈਰ ਨਹੀਂ ਜ਼ਮੀਨ ਦੇ ਉੱਤੇ ਲੱਗਦੇ। ਕਹਿੰਦੇ ਇੰਨਾ ਆਨੰਦ ਹੈ ਮਾਂ ਤ੍ਰਿਪਤਾ ਨੂੰ। ਦੋਹਰਾ ਹਰਖ ਕਰਤ ਉਰ ਮਹਿ ਸਰਸ, ਕਾਲੂ ਬੋ ਸੁਖ ਪਾਏ। ਬਾਬਾ ਮਹਿਤਾ ਕਾਲੂ ਜੀ ਬੜਾ ਖੁਸ਼ ਨੇ, ਆਨੰਦ ਹੈ। ਕਹਿੰਦੇ ਬਈ ਦਿਲ ਦੇ ਵਿੱਚ ਵੱਡੀ ਖੁਸ਼ੀ ਪ੍ਰਗਟ ਹੋ ਗਈ, ਵੱਡਾ ਸੁੱਖ ਮਾਣ ਰਹੇ ਨੇ। ਤੂਰਨ ਤਿਆਰੀ ਕੋ ਕਰਤ, ਖਰਚਨ ਕਾ ਧਨ ਕਰ ਚਾਏ। ਤਿਆਰੀ ਕਰ ਲਈ ਹੈ। ਹੁਣ ਬਾਪੂ ਮਾਇਆ ਇਕੱਠੀ ਕਰਨ ਲੱਗ ਗਏ।
ਕਿਉਂਕਿ ਹੁਣ ਪੁੱਤਰ ਦਾ ਵਿਆਹ ਹੈ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਵਿਵਾਹ ਦੇ ਉੱਤੇ ਸੋਹਣੀ ਮਾਇਆ ਵਰਤਾਉਣੀ ਵੀ ਹੈ, ਵਾਰਨੀ ਵੀ ਹੈ, ਦਾਨ ਵੀ ਕਰਨਾ ਹੈ। ਕਹਿੰਦੇ ਬਈ ਉਹ ਬਾਪੂ ਨੇ ਇਕੱਠੀ ਕਰ ਲਈ ਹੈ ਮਾਇਆ ਉਸ ਵੇਲੇ। ਸੋਰਠਾ ਸ੍ਰੀ ਨਾਨਕ ਕੀ ਮਾਤ ਕਰੀ ਰੀਤ ਜੇ ਵਿਆਹ ਕੀ। ਕਹਿੰਦੇ ਉਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਮਾਤਾ ਜੋ ਵਿਆਹ ਦਾ ਰਹੁ ਰੀਤੀ ਆ ਉਹ ਕੀਤਾ ਹੈ। ਮੰਗਲ ਸਦਨ ਸੁਹਾਤ ਤੋਰਨ ਦਰ ਪਰ ਰਾਜਹੀ। ਕਹਿੰਦੇ ਉਸ ਵੇਲੇ ਦਾ ਇਹ ਰੀਤ ਹੈ ਕਿ ਜਿਵੇਂ ਬੰਨਣ ਵਾਰ ਕੀਤਾ ਗਿਆ, ਦਰਖਤ ਦੇ ਪੱਤੇ ਪਰੋ ਕਰਕੇ ਉਹ ਬੰਨੇ ਗਏ ਦਰਵਾਜ਼ਿਆਂ ਤੇ। ਕਬਿਤ ਨਗਰ ਕੀ ਨਾਰ ਸਭ ਲੀਨੀ ਹੈ ਹਕਾਰ ਕੀਨੇ, ਅੰਗਨ ਸ਼ਿੰਗਾਰ ਕੋ ਆਨੰਦ ਉਰ ਆਵਤੀ। ਨਗਰ ਦੀਆਂ ਬੀਬੀਆਂ ਨੂੰ ਬੁਲਾਇਆ ਹੈ ਮਾਂ ਨੇ ਤੇ ਸਾਰੀਆਂ ਇਕੱਠੀਆਂ ਹੋ ਕੇ ਆ ਗਈਆਂ ਹਾਰ ਸ਼ਿੰਗਾਰ ਕਰਕੇ। ਦੇਵਨ ਬਦੂਟੀ ਸ਼ਬ ਸਬਨ ਕੀ ਲੂਟੀ, ਮਾਨੋ ਬੰਦ ਬੰਦ ਟੋਲੀ ਮੁਖ ਮੰਦ ਮੰਦ ਗਾਵਤੀ। ਤੇ ਜਦੋਂ ਆ ਬੀਬੀਆਂ ਆ ਰਹੀਆਂ ਨੇ, ਇਹਨਾਂ ਦੇ ਵਿੱਚ ਦੇਵਤਿਆਂ ਦੀਆਂ ਘਰ ਵਾਲੀਆਂ ਜਿਹੜੀਆਂ ਦੇਵਤੀਆਂ ਨੇ ਉਹ ਵੀ ਉਤਰੀਆਂ ਨੇ ਅੰਬਰ ਤੋਂ ਤੇ ਟੋਲੀਆਂ ਬੰਨ ਬੰਨ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਖੁਸ਼ੀ ਮਨਾਉਣ ਵਾਸਤੇ ਆ ਰਹੀਆਂ ਨੇ। ਚੁਨਰੀ ਨਵੀਨ ਲਾਲ ਛੂਟੀ ਸੁੱਠ ਮਾਲ ਗਰੇ, ਬੇਦੀ ਥਰੇ ਭਾਲ ਪਰੀ ਹੀਏ ਹੁਲਸਾਵਤੀ। ਕਹਿੰਦੇ ਸੋਹਣੇ ਇਹਨਾਂ ਦੇ ਹਾਰ ਸ਼ਿੰਗਾਰ ਕੀਤੇ ਹੋਏ, ਚੁੰਨੀਆਂ ਲਾਲ ਰੰਗ ਦੀਆਂ ਉੱਪਰੋਂ ਦੀ ਲਈਆਂ ਹੋਈਆਂ ਤੇ ਉਹ ਖੁੱਲੀਆਂ ਛੱਡੀਆਂ ਹੋਈਆਂ। ਤੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੇ ਘਰ ਜਿੱਥੇ ਸਧਾਰਨ ਬੀਬੀਆਂ ਨਗਰ ਦੀਆਂ ਆ ਰਹੀਆਂ ਨੇ, ਉੱਥੇ ਇਹ ਦੇਵਤਿਆਂ ਦੀਆਂ ਘਰ ਵਾਲੀਆਂ ਇਹ ਵੀ ਆਈਆਂ ਨੇ। ਬਰੀ ਦਰ ਨਾਰੀ ਗੁਰ ਮਾਤ ਸਤਕਾਰੀ, ਸਭ ਭਈ ਭੀੜ ਭਾਰੀ ਘਰ ਥਾਮ ਹੂੰ ਨ ਪਾਵਤੀ। ਵੱਡੀ ਭੀੜ ਲੱਗ ਗਈ ਹੈ ਬੀਬੀਆਂ ਦੀ ਘਰ ਵਿੱਚ। ਹੁਣ ਇੰਨੇ ਕੁ ਭੀੜ ਲੱਗ ਗਈ, ਕਹਿੰਦੇ ਹੁਣ ਥਾਂ ਨਹੀਂ ਰਹੀ ਬਹਿਣ ਨੂੰ ਤੇ ਖੜਨ ਨੂੰ। ਬਹੁਤ ਵੱਡਾ ਘਰ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦਾ, ਕਹਿੰਦੇ ਭਰ ਗਿਆ ਸੰਗਤਾਂ ਨਾਲ। ਦੇਤ ਹੈ ਵਧਾਈ ਲੇਤ ਸੋ ਗੁਣੀ ਚੜਾਏ ਸੀਸ, ਪੂਜ ਸੁਤ ਈਸ ਕੋ ਅਬਿਗਨਾ ਮਨਾਵਈ। ਉਸ ਪਰਮੇਸ਼ਰ ਨੂੰ ਸਿਮਰਦੀ ਹੈ ਮਾਂ, ਅਰਦਾਸਾਂ ਕਰਦੀ ਹੈ, ਵੱਡੀਆਂ ਖੁਸ਼ੀਆਂ ਹੋ ਰਹੀਆਂ ਨੇ, ਵਧਾਈਆਂ ਬੀਬੀਆਂ ਦਿੰਦੀਆਂ, ਮਾਤਾ ਜੀ ਵਧਾਈਆਂ ਲੈ ਰਹੇ। ਸੁਨ ਪੁਰ ਸਾਰੇ ਆਏ ਜਾਚਕ ਦੁਆਰੇ, ਮਿਲ ਮੰਗਤ ਜੋ ਦੇਤ ਸੋ ਛੂਛ ਨਾ ਹਟਾਵਈ। ਹੁਣ ਜਿਵੇਂ ਜਿਵੇਂ ਪਤਾ ਲੱਗਾ ਬਈ ਗੁਰੂ ਨਾਨਕ ਸਾਹਿਬ ਦਾ ਵਿਆਹ ਪੱਕਾ ਹੋ ਗਿਆ, ਚਿੱਠੀ ਆ ਗਈ, ਤੇ ਬਰਾਤ ਜਾਣੀ ਹੈ ਹੁਣ ਕੁਝ ਦਿਨਾਂ ਨੂੰ। ਜਿਵੇਂ ਜਿਵੇਂ ਪਤਾ ਲੱਗਾ ਤੇ ਉਸ ਤਰ੍ਹਾਂ ਹੀ ਮੰਗਣ ਵਾਲੇ ਪਹੁੰਚ ਗਏ, ਜਾਚਕ ਆ ਗਏ। ਜੋ ਵੀ ਆ ਕੇ ਕਿਸੇ ਮੰਗ ਕੀਤੀ, ਕਹਿੰਦੇ ਉਹਨੂੰ ਉਹੀ ਦਿੱਤਾ, ਖਾਲੀ ਨਹੀਂ ਤੋਰਿਆ ਕਿਸੇ ਨੂੰ। ਕੀਨੋ ਪਕਵਾਨ ਬਾਂਟ ਦੀਨੋ ਸਨਮਾਨ ਸਨ, ਅਧਿਕ ਉਮੰਗ ਸੰਗ ਅੰਗ ਮੈਂ ਨ ਮਾਵਈ। ਕਹਿੰਦੇ ਪਕਵਾਨ ਬਣਾਏ ਗਏ, ਉਹ ਦਿੱਤੇ ਗਏ ਸਭਨਾਂ ਨੂੰ ਸਤਕਾਰ ਸਹਿਤ। ਅਧਿਕ ਉਮੰਗ ਸੰਗ, ਇੰਨੀ ਕੁ ਵੱਡੀ ਖੁਸ਼ੀ ਹੈ, ਕਹਿੰਦੇ ਅੰਗਾਂ ਦੇ ਵਿੱਚ ਨਹੀਂ ਸਮਾ ਰਹੀ। ਦੁੰਦਭੀ ਉਭੇਰੀ ਭੌਰ ਧਰੀ ਬਿਧ ਖਰੀ, ਬਾਜਾ ਨਾਰਨ ਕੀ ਭੀਰ ਪਰੀ ਹੇਰ ਸੁਖ ਪਾਵਈ। ਛੋਟੇ ਨਗਾਰੇ ਦਰਵਾਜ਼ੇ ਉੱਤੇ ਰੱਖ ਕੇ ਉਹ ਵਜਾਏ ਗਏ ਨੇ। ਤੇ ਕਹਿੰਦੇ ਵੱਡੀ ਖੁਸ਼ੀ ਮਾਂ ਉਸ ਵੇਲੇ, ਕਿਉਂਕਿ ਸਾਰੇ ਕਿਤੇ ਸੰਗਤ ਹੀ ਸੰਗਤ, ਬੀਬੀਆਂ ਹੀ ਇਕੱਠੀਆਂ ਹੋ ਆਈਆਂ ਤੇ ਮਾਤਾ ਦੀ ਉਹ ਖੁਸ਼ੀ ਹੈ ਜਿਹੜੀ ਉਹ ਹੋਰ ਵੀ ਵੱਧ ਰਹੀ ਹੈ। ਹੁਤੀ ਕੁਲ ਰੀਤ ਜੋ ਕਾਲੂ ਸਭ ਕੀਨ ਸੋ, ਆਏ ਬੇਦੀ ਸਭ ਕੋ ਰਿਦੇ ਹਰਖਾਏ ਕੈ। ਹੁਣ ਜਿੰਨੇ ਬੇਦੀ ਨੇ, ਰਿਸ਼ਤੇਦਾਰ ਨੇ, ਉਹ ਵੀ ਇਕੱਠੇ ਹੋ ਗਏ ਤੇ ਜਿਹੜੀ ਕੁੱਲ ਦੀ ਰੀਤ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦੀ, ਪਿਤਾ ਜੀ ਨੇ ਉਹ ਕਰਨਾ ਕੀਤੀ ਹੈ। ਬੋਲ ਕੈ ਬਦਨ ਨਿਜ ਸਸੁਰ ਸਦਨ ਸੁਧ, ਭੇਜੀ ਜਸ ਪਦ ਏਕ ਮਾਨਵ ਪਠਾਏ ਕੈ। ਤੇ ਨਾਲ ਦੀ ਨਾਲ ਬਾਬਾ ਮਹਿਤਾ ਕਾਲੂ ਆਪਣੇ ਸਹੁਰਿਆਂ ਨੂੰ ਵੀ ਖਬਰ ਭੇਜੀ, ਗੁਰੂ ਨਾਨਕ ਸਾਹਿਬ ਦੇ ਨਾਨਕਿਆਂ ਨੂੰ ਖਬਰ ਭੇਜਣਾ ਕੀਤੀ ਹੈ ਬਈ ਆ ਜਾਓ, ਹੁਣ ਵਿਆਹ ਹੈ ਗੁਰੂ ਨਾਨਕ ਸਾਹਿਬ ਦਾ ਤੇ ਵਿਆਹ ਕੇ ਬਰਾਤ ਲੈ ਕੇ ਜਾਣੀ। ਸੋਨੀ ਮਨ ਭਾਏ ਤਿਨ ਮੰਗਲ ਕਰਾਏ, ਬਹੁ ਲੇਕ ਸਮਾਜ ਸਭ ਆਏ ਸੁਖ ਪਾਏ ਕੈ। ਤੇ ਜਦੋਂ ਬਾਬਾ ਰਾਮਾ ਜੀ ਹੋਰਾਂ ਨੂੰ ਪਤਾ ਲੱਗਾ ਹੈ, ਮਾਂ ਭਰਾਈ ਨੂੰ, ਨਾਨੀ ਨੂੰ ਪਤਾ ਲੱਗਾ ਹੈ, ਖੁਸ਼ੀ ਦੇ ਨਾਲੋਂ ਸਾਰੇ ਇਕੱਠੇ ਹੋ ਕਰਕੇ ਤੇ ਉੱਥੋਂ ਚੱਲ ਪਏ, ਆ ਰਹੇ ਤਲਵੰਡੀ ਨੂੰ। ਮਿਲ ਕੈ ਵਿਚਾਰ ਕਰ ਚਲੇ ਸੁਲਤਾਨਪੁਰ, ਸੋਚ ਲੀਜੈ ਸਰਸ ਨ ਦੀਜੀਏ ਭੁਲਾਏ ਕੈ। ਸਾਰੇ ਤਲਵੰਡੀ ਇਕੱਠੇ ਹੋ ਗਏ। ਹੁਣ ਤਲਵੰਡੀ ਤੋਂ ਸਾਰੇ ਇਕੱਠੇ ਹੋ ਕਰਕੇ ਸੁਲਤਾਨਪੁਰ ਨੂੰ ਚੱਲੇ ਤੇ ਜਾਣ ਤੋਂ ਪਹਿਲਾਂ ਸਾਰਾ ਸਾਜੋ ਸਮਾਨ ਹੁਣ ਇਕੱਠਾ ਕਰ ਲਿਆ, ਗੱਡਿਆਂ ਤੇ ਲੱਦ ਲਿਆ ਜੋ ਜੋ ਚਾਹੀਦਾ ਨਾਲ। ਤੇ ਜਦੋਂ ਤਿਆਰਾ ਕਰ ਲਿਆ ਤੇ ਉਸ ਵੇਲੇ ਚੱਲਣ ਤੋਂ ਪਹਿਲਾਂ ਪਿਤਾ ਜੀ ਰਾਏ ਬੁਲਾਰ ਜੀ ਦੇ ਕੋਲ ਫੇਰ ਗਏ ਦੱਸਣ ਵਾਸਤੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਵਿਆਹ ਹੈ ਤੇ ਅਸੀਂ ਮਹਾਰਾਜ ਗੁਰੂ ਨਾਨਕ ਸਾਹਿਬ ਨੂੰ ਵਿਆਹਣ ਚੱਲੇ, ਬਰਾਤ ਜਾਵਾਂਗੇ। ਤੇ ਉਸ ਵੇਲੇ ਰਾਏ ਬੁਲਾਰ ਦੇ ਨਾਲ ਜੋ ਪਿਤਾ ਜੀ ਦੇ ਬਚਨ ਹੁੰਦੇ, ਰਾਏ ਬੁਲਾਰ ਨੇ ਕਹਿ ਦਿੱਤਾ, ਕਹਿੰਦੇ ਬਈ ਜਿਹੜਾ ਮੁਕਟ ਹੁੰਦਾ ਹੈ ਨਾ, ਉਹ ਸੀਸ ਦੇ ਉੱਤੇ ਹੀ ਸ਼ੋਭਾ ਦਿੰਦਾ ਹੈ। ਜੇ ਕੋਈ ਮੁਕਟ ਨੂੰ ਪੈਰਾਂ ਦੇ ਵਿੱਚ ਪਾਏਗਾ ਤੇ ਉਹ ਉਹਦੇ ਵਾਸਤੇ ਚੰਗੀ ਗੱਲ ਨਹੀਂ ਹੈ, ਦੁਨੀਆ 'ਚ ਸਤਿਕਾਰ ਨਹੀਂ ਮਿਲਦਾ। ਦੁਨੀਆ ਚੰਗਾ ਥੋੜ੍ਹਾ ਹੀ ਆਖੇਗੀ ਬਈ ਸਿਰ ਦੀ ਪੱਗ ਨੂੰ ਪੈਰਾਂ 'ਚ ਰੱਖ ਲਓ, ਸਿਰ ਤੇ ਪਾਉਣ ਵਾਲਾ ਮੁਕਟ ਪੈਰਾਂ 'ਚ ਰੱਖ ਲਓ।
ਇਹ ਬਚਨ ਕਿਉਂ ਆਖਿਆ, ਕੱਲ ਨੂੰ ਸਰਵਣ ਕਰਿਆ ਜੇ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ। ਗੁਰੂ ਕਾ ਪਾਵਨ ਇਤਿਹਾਸ ਵਿਚਾਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ, ਹੇ ਸਮਰੱਥ ਅਗੰਮ ਪੂਰਨ ਮੋਹਿ ਮਇਆ ਧਾਰ, ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਕਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਆਹੇ ਕਾਟੇ ਮਿਟ ਹੈ ਗਵਨ ਫਤਿਹ ਭਈ ਮਨ ਜੀਤ, ਨਾਨਕ ਗੁਰ ਤੇ ਤਿਤ ਪਾਏ ਫਿਰਨ ਮਿਟੈ ਨਿਤ ਨੀਤ।